ਭਗਵੰਤ ਮਾਨ ਨੇ ਇੱਕ ਐਕਸਟਰਾ Z+ security Punjab ਦੇ ਕਮਾਂਡੋਜ਼ ਦੀ ਦਿੱਲੀ ਮੁਹੱਈਆ ਕਰਵਾਈ ਹੋਈ ਸੀ। ਇੱਕ ਉਹਦੇ ਕੋਲ, ਕੇਜਰੀਵਾਲ ਕੋਲ ਗਵਰਨਮੈਂਟ ਆਫ ਇੰਡੀਆ ਵੱਲੋਂ ਬਤੌਰ ਚੀਫ ਮਿਨਿਸਟਰ ਇੱਕ Z+ security ਉੱਥੇ ਹੈ ਉਹਨਾਂ ਵੱਲੋਂ, ਤੇ ਇੱਕ Z+ security Punjab ਸਰਕਾਰ ਨੇ ਐਕਸਟਰਾ ਸਾਡੇ ਕਮਾਂਡੋਜ਼ ਕਪੂਰਥਲਾ ਹਾਊਸ ਸਾਡੇ ਖਰਚੇ ਤੇ, ਤੁਹਾਡੇ ਖਰਚੇ ਤੇ ਇਹ ਅਯਾਸ਼ੀ ਕਰ ਰਹੇ ਸੀਗੇ।
ਕੇਜਰੀਵਾਲ ਤਾਂ ਪੰਜਾਬ ਦੇ ਪੰਚ ਵੀ ਨਹੀਂ, ਫਿਰ ਕਿਉਂ ਦਿੱਤੀ ਪੰਜਾਬ ਪੁਲਿਸ ਦੀ ਸੁਰੱਖਿਆ? ਕੇਜਰੀਵਾਲ ਤੋਂ ਵਸੂਲਿਆ ਜਾਵੇ ਸਾਰਾ ਖਰਚਾ, ਸੁਖਪਾਲ ਖਹਿਰਾ। ਅਰਵਿੰਦ ਕੇਜਰੀਵਾਲ ਤੋਂ ਵਾਪਸ ਲਈ ਪੰਜਾਬ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ ਸਿਆਸੀ ਰਫੜ ਵੱਧਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਦੋਸ਼ ਲਾ ਰਹੀ ਹੈ ਕਿ ਦਿੱਲੀ ਵਿੱਚ ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਦੂਜੇ ਪਾਸੇ ਪੰਜਾਬ ਕਾਂਗਰਸ ਦੇ ਲੀਡਰ ਸੁਖਪਾਲ ਖਹਿਰੇ ਨੇ ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਖਹਿਰੇ ਨੇ ਕਿਹਾ ਕਿ ਕੇਜਰੀਵਾਲ ਨੂੰ ਕਿਸ ਆਧਾਰ ਉੱਤੇ ਪੰਜਾਬ ਦੀ ਸੁਰੱਖਿਆ ਦਿੱਤੀ ਗਈ ਹੈ। ਸੁਖਪਾਲ ਖਹਿਰੇ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ, ਜੋ ਕਿ ਕੇਜਰੀਵਾਲ ਨੇ ਪੰਜਾਬ ਦੀ ਜ਼ੈਡ ਸਿਕਿਉਰਿਟੀ ਅਤੇ ਸਾਡੇ ਕਮਾਂਡੋ ਦਾ ਦੁਰਉਪਯੋਗ ਕੀਤਾ, ਉਹਦਾ ਸਾਰਾ ਪੈਸਾ ਕੇਜਰੀਵਾਲ ਵੱਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਕੇਜਰੀਵਾਲ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਹੈ। ਸੁਖਪਾਲ ਸਿੰਘ ਖਹਿਰੇ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਸਰਕਾਰ ਨੇ ਇੱਕ ਵੱਖਰੀ ਸੁਰੱਖਿਆ ਦਿੱਤੀ ਹੈ, ਜਦੋਂ ਕਿ ਕੇਜਰੀਵਾਲ ਕੋਲ ਪਹਿਲਾਂ ਹੀ ਕੇਂਦਰ ਦੀ ਇੱਕ ਜ਼ੈਡ ਪਲੱਸ ਸਿਕਿਉਰਿਟੀ ਹੈ, ਤਾਂ ਫਿਰ ਪੰਜਾਬ ਸਰਕਾਰ ਨੇ ਵੱਖਰੀ ਕਿਉਂ ਦਿੱਤੀ? ਖਹਿਰੇ ਨੇ ਕਿਹਾ ਕਿ ਲੋਕਾਂ ਦੇ ਖਰਚੇ ਉੱਤੇ ਸੁਰੱਖਿਆ ਕਿਉਂ ਦਿੱਤੀ ਗਈ ਹੈ? ਚੋਣ ਕਮਿਸ਼ਨਰ ਨੇ ਹੁਣ ਕਿਹਾ ਕਿ ਕੇਜਰੀਵਾਲ ਦੀ ਸੁਰੱਖਿਆ ਵਾਪਸ ਲਈ ਜਾਵੇ। ਇੱਥੇ ਸਵਾਲ ਹੈ ਕਿ ਕੇਜਰੀਵਾਲ ਕੋਲ ਜਦੋਂ ਇੱਕ ਸੁਰੱਖਿਆ ਹੈ ਤਾਂ ਦੂਜੀ ਸੁਰੱਖਿਆ ਦੀ ਕੀ ਲੋੜ ਹੈ? ਖਹਿਰੇ ਨੇ ਕਿਹਾ ਕਿ ਇਸ ਦਾ ਸਾਰਾ ਖਰਚਾ ਅਰਵਿੰਦ ਕੇਜਰੀਵਾਲ ਤੋਂ ਨਿੱਜੀ ਤੌਰ ਉੱਤੇ ਵਸੂਲਿਆ ਜਾਵੇ। ਇਸ ਦੇ ਨਾਲ ਹੀ ਖਹਿਰੇ ਨੇ ਕਿਹਾ ਕਿ ਭਗਵੰਤ ਮਾਨ ਪੰਜਾਬ ਦੇ ਲੋਕਾਂ ਉੱਤੇ ਤਰਸ ਕਰੇ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਦੋਂ ਵੀ ਕੇਜਰੀਵਾਲ ਕਿਸੇ ਜਨਤਕ ਮੀਟਿੰਗ ਵਿੱਚ ਜਾਂਦੇ ਹਨ ਤਾਂ ਕਈ ਵਾਰ ਉਹਨਾਂ ਤੇ ਤਰਲ ਪਦਾਰਥ ਸੁੱਟੇ ਜਾਂਦੇ ਹਨ ਤੇ ਕਈ ਵਾਰ ਪੱਥਰ ਸੁੱਟੇ ਜਾਂਦੇ ਹਨ। ਜੇ ਅਸੀਂ ਹਮਲਾਵਰਾਂ ਦੇ ਨਾਂ ਦੱਸਦੇ ਹਾਂ ਤਾਂ ਉਹਨਾਂ ਦਾ ਵਿਰੋਧ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਵੀ ਲਿਖਿਆ ਹੈ ਕਿ ਕੇਜਰੀਵਾਲ ਤੇ ਹਮਲਾ ਹੋ ਸਕਦਾ ਹੈ, ਫਿਰ ਵੀ ਪੰਜਾਬ ਪੁਲਿਸ ਦੀ ਸੁਰੱਖਿਆ ਹਟਾਉਣ ਦਾ ਹੁਕਮ ਦਿੱਤਾ ਗਿਆ ਸੀ। ਮਾਨ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੱਚੀ ਜਨਵਰੀ ਵਾਲੀ ਧਮਕੀ ਤੋਂ ਬਾਅਦ ਅਸੀਂ ਦਿੱਲੀ ਪੁਲਿਸ ਨਾਲ ਲਗਾਤਾਰ ਇਨਪੁਟ ਸਾਂਝਾ ਕਰ ਰਹੇ ਹਾਂ, ਫਿਰ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੁਰੱਖਿਆ ਚੋਂ ਪੰਜਾਬ ਪੁਲਿਸ ਨੂੰ ਹਟਾਉਣ ਤੇ ਵੱਡੇ ਸਵਾਲ ਖੜੇ ਕਰਦੀ ਹੈ। ਸੋ ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਸੁਖਪਾਲ ਸਿੰਘ ਖਹਿਰੇ ਦੀ ਉਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਦੋਸਤੋ, ਤੁਸੀਂ ਹੁਣ ਸਭ ਨੇ ਸੁਣ ਲਿਆ, ਦੇਖ ਲਿਆ, ਟੈਲੀਵਿਜ਼ਨਾਂ ਤੇ ਖਬਰਾਂ ਆ ਗਈਆਂ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਇੱਕ ਐਕਸਟਰਾ Z+ security Punjab ਦੇ ਕਮਾਂਡੋਜ਼ ਦੀ ਦਿੱਲੀ ਮੁਹੱਈਆ ਕਰਵਾਈ ਹੋਈ ਸੀ। ਇੱਕ ਉਹਦੇ ਕੋਲ, ਕੇਜਰੀਵਾਲ ਕੋਲ ਗਵਰਨਮੈਂਟ ਆਫ ਇੰਡੀਆ ਵੱਲੋਂ ਬਤੌਰ ਚੀਫ ਮਿਨਿਸਟਰ ਇੱਕ Z+ security ਉੱਥੇ ਹੈ ਉਹਨਾਂ ਵੱਲੋਂ, ਤੇ ਇੱਕ Z plus security Punjab ਸਰਕਾਰ ਨੇ ਐਕਸਟਰਾ ਸਾਡੇ ਕਮਾਂਡੋ ਕਪੂਰਥਲਾ ਹਾਊਸ ਸਾਡੇ ਖਰਚੇ ਤੇ, ਤੁਹਾਡੇ ਖਰਚੇ ਤੇ ਇਹ ਅਯਾਸ਼ੀ ਕਰ ਰਹੇ ਸੀ। ਤੇ ਕੱਲ ਚੋਣ ਕਮਿਸ਼ਨ ਨੇ ਹਦਾਇਤ ਕੀਤੀ, ਦਿੱਲੀ ਪੁਲਿਸ ਨੇ ਸ਼ਿਕਾਇਤ ਕੀਤੀ ਕਿ ਸਾਰੇ ਇਲੈਕਸ਼ਨ ਦੇ ਪ੍ਰੋਸੈਸ ਵਿੱਚ ਇੱਕ ਪੁਲਿਸ ਵਾਲੇ ਜਿਹੜੇ ਨੇ ਬਹੁਤ ਅੜਿੱਕਾ ਪੈ ਰਿਹਾ ਵਾ ਤੇ ਇਹਨੂੰ ਇੰਨੀ ਸਿਕਿਉਰਿਟੀ ਦੀ ਲੋੜ ਕੋਈ ਨਹੀਂ ਗੀ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਕੀਤੀ ਪੰਜਾਬ ਦੇ ਡੀਜੀਪੀ ਨੂੰ ਕਿ ਇਹਦੀ ਸਿਕਿਉਰਿਟੀ ਇਮੀਡੀਏਟ ਵਿਡਰਾਅ ਕਰੋ। ਕੱਲ ਇਹਨਾਂ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਪੰਜਾਬ ਦੇ ਕਮਾਂਡੋ ਸੀ, ਉਹਦਾ ਵਿਡਰਾਅਲ ਅਲਟੀਮੇਟਲੀ ਡੀਜੀਪੀ ਪੰਜਾਬ ਨੂੰ ਕਰਨਾ ਪਿਆ ਵਾ। ਪਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਤਾਂ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਨਾ ਸਿਕਿਉਰਿਟੀ ਲਵਾਂਗੇ, ਨਾ ਅਸੀਂ ਮਕਾਨ ਲਵਾਂਗੇ ਸਰਕਾਰੀ। ਤੁਸੀਂ ਮਕਾਨ ਦੀ ਵੀ ਧੱਜੀਆਂ ਉਡਾਈਆਂ, ਸ਼ੀਸ਼ ਮਹਿਲ ਬਣਾਇਆ, ਪੰਜਾਹ ਕਰੋੜ ਰੁਪਇਆ ਖਰਚ ਕੇ, ਪਤਾ ਨਹੀਂ ਕਰੋੜਾਂ ਰੁਪਏ ਦੇ ਪਰਦੇ। ਆ ਜਿਹੜਾ ਫਲੱਸ਼ ਹੁੰਦਾ ਸੀਟ ਬਾਥਰੂਮ ਦੇ ਅੰਦਰ, ਇਹ ਤੈਨੂੰ kejriwal ਨੂੰ ਗਰਮ ਤੇ ਠੰਡੀ ਲਹਿਰਾ ਚਾਹੀਦੀ ਮੌਸਮ ਦੇ ਅਨੁਸਾਰ, ਲੱਖਾਂ ਰੁਪਏ ਦੀ ਸੀਟ, ਇਟਾਲੀਅਨ ਮਾਰਬਲ, ਪਤਾ ਨਹੀਂ ਕਿੱਥੋਂ ਪਰਸ਼ੀਅਨ ਕਾਰਪੇਟਸ, ਪਤਾ ਨਹੀਂ ਕਿੰਨਾ ਆਲੀਸ਼ਾਨ ਖਰਚਾ ਕੀਤਾ। ਤੇ ਮੈਂ ਪੁੱਛਣਾ ਚਾਹੁੰਦਾ ਵਾਂ ਕਿ kejriwal ਨੂੰ ਕੀ ਖਤਰਾ ਜੀ, ਦੱਸਿਆ ਜਾਵੇ ਜ਼ਰਾ, ਜਿਹਨੂੰ ਜਿਹਨੂੰ ਇੱਕ Z plus security already ਮਿਲੀ ਹੋਈ ਆ ਤੇ ਦੂਜੀ Z plus security ਇਹਨੂੰ ਪੰਜਾਬ ਦੇ ਕਮਾਂਡੋ ਦੀ। ਕੱਲ੍ਹ ਨੂੰ ਸਾਡੇ ਬੱਚਿਆਂ ਦਾ ਕੋਈ ਹਬੀ ਨਬੀ ਹੋ ਜੇ, ਕੋਈ ਨੁਕਸਾਨ ਹੋ ਜੇ, ਕੌਣ ਜ਼ਿੰਮੇਵਾਰ ਹੈ ਉਸ ਗੱਲ ਦਾ? ਇਸ ਲਈ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਅਸੀਂ ਔਰ ਨਾਲ ਮੈਂ ਚੋਣ ਕਮਿਸ਼ਨ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਕਹੂੰਗਾ ਕਿ ਜਿੰਨਾ ਖਰਚਾ ਪੰਜਾਬ ਦੇ ਕਮਾਂਡੋਜ਼ ਦਾ, ਜ਼ੈਡ ਸਿਕਿਉਰਿਟੀ ਦਾ ਪੰਜਾਬ ਸਰਕਾਰ ਦੇ ਉੱਤੇ ਖਰਚਾ ਪਾਇਆ kejriwal ਨੇ, ਇਹਦੇ ਕੋਲੋਂ ਪਰਸਨਲੀ ਰਿਕਵਰ ਕੀਤਾ ਜਾਣਾ ਚਾਹੀਦਾ। ਇਹਦਾ ਪੰਜਾਬ ਦਾ ਕੋਈ ਸਰੋਕਾਰ ਨਹੀਂ kejriwal ਦਾ, ਇਹ ਪੰਜਾਬ ਦਾ ਕੋਈ ਚੁਣਿਆ ਹੋਇਆ ਪੰਚ ਵੀ ਨਹੀਂਗਾ ਔਰ ਅੱਜ ਇਹ ਪੰਜਾਬ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂਗਾ, ਇਹ ਸਿਰਫ ਇੱਕ ਪਾਰਟੀ ਦਾ ਪ੍ਰਧਾਨ। ਇੰਨਾ ਦੁਰਉਪਯੋਗ, ਔਰ ਮੈਂ ਕਹਿੰਦਾ ਭਗਵੰਤ ਮਾਨ ਨੂੰ ਥੋੜਾ ਬਹੁਤਾ ਤਰਸ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ। ਸਾਡੇ ਬੱਚੇ ਸੜਕਾਂ ਤੇ ਨੇ, ਨੌਕਰੀਆਂ ਨਹੀਂ ਮਿਲਦੀਆਂ, ਔਰਤਾਂ ਨੇ ਪੀਐਚਡੀ ਕਰਕੇ ਕੁਰਲਾ ਰਹੀਆਂ ਨੇ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਔਰ ਤੁਸੀਂ ਇੱਕ ਆਪਣੇ ਸਿਰਫ ਜਿਹੜਾ ਤੁਹਾਡਾ ਹੈਗਾ ਬੌਸ ਬਣਿਆ, ਇਹਨੂੰ ਤੁਸੀਂ ਖੁਸ਼ ਕਰਨ ਵਾਸਤੇ ਸਾਡੇ ਪੰਜਾਬ ਦਾ ਖਜ਼ਾਨਾ ਲੁਟਾ ਕੇ ਜ਼ੈਡ ਪਲੱਸ ਸਿਕਿਉਰਿਟੀ ਦੇ ਰਹੇ। ਇਹਦੇ ਨਾਲੋਂ ਨਿਕੰਮੀ ਗੱਲ, ਇਹਦੇ ਨਾਲੋਂ ਨਮੋਸ਼ੀ ਵਾਲੀ ਗੱਲ ਪੰਜਾਬ ਸਰਕਾਰ ਵਾਸਤੇ ਨਹੀਂ ਹੋ ਸਕਦੀ। ਔਰ ਇੱਥੇ ਕਹਿੰਦੇ ਸੀ ਅਸੀਂ ਤਾਂ ਖਜ਼ਾਨਾ ਜਿਹੜਾ ਲੁੱਟਿਆ ਗਿਆ ਜੀ ਮਗਰਲੀਆਂ ਸਾਰਾ ਉਸਦਾ ਖਜ਼ਾਨਾ ਭਰਾਂਗੇ ਜੀ, ਇੱਕ ਨਵੇਂ ਪੈਸੇ ਦਾ ਖਜ਼ਾਨਾ ਨਹੀਂ ਭਰਿਆ, ਸਗੋਂ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪਿਛਲੇ ਪੌਣੇ ਤਿੰਨ ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਹੋਰ ਚੜ੍ਹਾਤਾ। ਜਿਹੜੇ ਕਹਿੰਦੇ ਸੀ ਐਮਐਲਏ ਦੀ ਮਲਟੀਪਲ ਪੈਨਸ਼ਨ ਕੱਟ ਕੇ ਅਸੀਂ ਪੈਸੇ ਬਚਾਵਾਂਗੇ, ਉਹਦਾ ਪੈਸਾ ਮਹਿਜ਼ ਬਾਰਾਂ ਪੰਦਰਾਂ ਕਰੋੜ ਰੁਪਇਆ ਬਚਾਇਆ, ਉਹਨਾਂ ਦਾ ਇਕੱਲੇ ਜਹਾਜ਼ ਤੇ ਉਡਾ ਦਿੰਦਾ ਭਗਵੰਤ ਮਾਨ ਤੇ ਅਰਵਿੰਦ kejriwal। ਜਿਹੜੇ ਬੋਰਡ ਲਾਏ ਨੇ ਸਾਰੇ ਪੰਜਾਬ ਦੇ ਵਿੱਚ ਕਰੋੜਾਂ ਅਰਬਾਂ ਰੁਪਏ ਦੇ, ਜਿਹੜੀ ਇਸ਼ਤਿਹਾਰਬਾਜ਼ੀ ਸਾਰੇ ਦੇਸ਼ ਵਿੱਚ ਕੀਤੀ ਆ, ਸੈਂਕੜੇ ਕਰੋੜ ਰੁਪਏ ਤੁਹਾਡੇ ਸਰਕਾਰੀ ਖਜ਼ਾਨੇ ਚੋਂ ਇਹਨਾਂ ਨੇ ਬਰਬਾਦ ਕੀਤੇ ਨੇ ਦੋਸਤੋ। ਇਸ ਲਈ ਮੈਂ ਪੰਜਾਬੀਆਂ ਨੂੰ ਦਿੱਲੀ 'ਚ ਅਪੀਲ ਕਰੂੰਗਾ ਕਿ ਇਹ ਬਿਲਕੁਲ ਫਰਜ਼ੀ ਬੰਦੇ ਨੇ। ਇਹਨਾਂ ਦਾ ਕੋਈ ਇਨਕਲਾਬ ਨਾਰਾ ਸੱਚਾ ਨਹੀਂਗਾ। ਇਹਨਾਂ ਦੀ ਕੋਈ ਮਨਸ਼ਾ ਕਿਸੇ ਸੂਬੇ ਨੂੰ ਜਾਂ ਕਿਸੇ ਲੋਕਾਂ ਦੇ ਮੁੱਦਿਆਂ ਨੂੰ ਇੰਪਰੂਵ ਕਰਨ ਦੀ ਨਹੀਂ। ਇਹ ਤਾਂ ਘੁਟਾਲੇਬਾਜ਼ ਨਿਕਲੇ ਨੇ, ਅਯਾਸ਼ ਨਿਕਲੇ ਨੇ, ਸੁਪਰ ਸੁਪਰ ਵੀਆਈਪੀ ਨਿਕਲੇ ਨੇ। ਜਿਸ ਢੰਗ ਦੇ ਨਾਲ ਸ਼ਰਾਬ ਘੁਟਾਲੇ ਵਿੱਚ ਸੈਂਕੜੇ ਕਰੋੜਾਂ ਰੁਪਏ, ਜੋ ਪਾਲਿਸੀ ਦਿੱਲੀ 'ਚ ਆ ਉਹੀ ਪਾਲਿਸੀ ਪੰਜਾਬ 'ਚ। ਕੱਲ੍ਹ ਸਰਕਾਰ ਬਦਲੇਗੀ, ਇਹਦੀ ਜਦੋਂ ਜਾਂਚ ਹੋਵੇਗੀ, ਇਹ ਸਾਰੇ ਇੱਥੇ ਵੀ ਫੜੇ ਜਾਣਗੇ ਪੰਜਾਬ ਦੇ ਵਿੱਚ, ਜਿੱਦਾਂ ਦਿੱਲੀ ਵਿੱਚ ਫੜੇ ਗਏ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ, ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬੜੇ ਕੱਟੜ ਇਮਾਨਦਾਰ, ਹਮ तो बिल्कुल आम से सादे से ਬੰਦੇ ਹੈ। ਜਿਹੜੇ ਬੰਦੇ ਯਾਰੋ ਚਾਰ ਚਾਰ ਪੰਜ ਪੰਜ ਕਰੋੜ ਦੀਆਂ ਦਰਜਨਾਂ ਲੈਕਸਸ ਗੱਡੀਆਂ ਲਈ ਫਿਰਦੇ ਨੇ, ਹਜ਼ਾਰ ਹਜ਼ਾਰ ਗਨਮੈਨ ਚਾਹੀਦਾ, ਇਹ ਸਾਦੇ ਹੋ ਸਕਦੇ ਨੇ? ਇਸ ਲਈ ਮੈਂ ਦਿੱਲੀ ਦੇ ਵੋਟਰਸ, ਪੰਜਾਬੀਆਂ ਨੂੰ, ਸਿੱਖਾਂ ਨੂੰ ਅਪੀਲ ਕਰੂੰਗਾ ਕਿ ਇਹਨਾਂ ਫਰਜ਼ੀ ਬੰਦਿਆਂ ਤੋਂ ਬਚੋ, ਇਹਨਾਂ ਨੂੰ ਇਸ ਇਲੈਕਸ਼ਨ ਵਿੱਚ ਦੱਬ ਕੇ ਕਰਾਰੀ ਹਾਰ ਦਿਓ ਤਾਂ ਕਿ ਆਪਣਾ ਪੰਜਾਬ ਜਿਹੜਾ ਅਸੀਂ ਬਚਾ ਸਕੀਏ। ਇੱਕ ਵਾਰ ਫਿਰ ਮੈਂ ਕਹੂੰਗਾ ਕਿ ਆਹ ਜਿਹੜਾ ਫੈਸਲਾ ਅ, ਚੋਣ ਕਮਿਸ਼ਨ ਨੇ ਲਿਆ ਕਿ ਇਹਦੀ Z plus security Punjab ਵੱਲੋਂ ਦਿੱਤੀ ਗਈ ਵਾਪ- ਵਾਪਸ ਹੋਈ, ਇਹ ਕਾਫੀ ਨਹੀਂਗਾ। ਇਹਦੇ ਕੋਲੋਂ ਜਿੰਨੀ ਸਮਾਂ ਇਸ ਨੇ Z plus security ਸਾਡੀ ਇਸਤੇਮਾਲ ਕੀਤੀ ਆ, ਇਹ ਪੈਸੇ kejriwal ਕੋਲੋਂ ਪਰਸਨਲੀ ਰਿਕਵਰ ਕੀਤੇ ਜਾਣ।